ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hamdard T V ਤੇ ਮੈਂ ਹਾਂ ਰਣਦੀਪ ਸਿੰਘ। ਤਾਂ ਦੋਸਤੋ, ਜਿਸ ਤਰ੍ਹਾਂ ਹੀ ਤੁਹਾਨੂੰ ਅਸੀਂ ਪਟਿਆਲਾ ਦੀਆਂ ਵੱਖ-ਵੱਖ ਸਟੋਰੀਆਂ ਦੇ ਨਾਲ ਰੂਬਰੂ ਕਰਾਉਂਦੇ ਆ, ਤਾਂ ਅੱਜ ਪਟਿਆਲਾ ਦੇ ਡੀਅਰ ਪਾਰਕ 'ਚ ਲੈ ਆਏ ਆ ਤੁਹਾਨੂੰ, ਕਿਉਂਕਿ ਪਟਿਆਲਾ ਦਾ ਇੱਕ ਡੀਅਰ ਪਾਰਕ ਹੈ ਜਿਹੜਾ ਉਹ ਆਪਣੇ ਆਪ ਦੇ ਵਿੱਚ ਇੱਕ ਨਾਮ ਹੈ, ਕਿਉਂਕਿ ਲਗਾਤਾਰ ਬਹੁਤ ਪੁਰਾਣਾ ਹੋਣ ਦੇ ਕਾਰਨ ਡਕਾਲਾ ਰੋਡ ਦੇ ਉੱਤੇ ਮੌਜੂਦ ਹੈ। ਤਾਂ ਜਿਸ ਨੂੰ ਹੁਣ ਸਰਕਾਰ ਦੇ ਵੱਲੋਂ ਅਪਡੇਟ ਕੀਤਾ ਗਿਆ। ਅਪਡੇਟ ਵੀ ਤੁਹਾਨੂੰ ਦੱਸ ਦਈਏ ਕਿ ਜਿਹੜੇ ਇੱਥੇ ਪੰਛੀ ਨੇ ਉਹਨਾਂ ਦੇ ਵਿੱਚ ਵਾਧਾ ਕੀਤਾ ਗਿਆ, ਔਰ ਦੂਸਰੀ ਖੁਸ਼ਖਬਰੀ ਇਹ ਹੈ ਕਿਉਂਕਿ ਇੱਥੇ ਲੈਪਰਡ ਲਿਆਉਣ ਦੀ ਜਿਹੜੀ ਆ ਉਹ ਤਿਆਰੀ ਵੀ ਜ਼ੋਰਾਂ ਤੇ ਚੱਲ ਰਹੀ ਹੈ। ਪਰ ਜ਼ਰੂਰ ਇਹ ਵੀ ਦੱਸ ਦਈਏ ਕਿ ਪਟਿਆਲਾ ਦਾ ਡੀਅਰ ਪਾਰਕ ਦਾ ਜਿਹੜਾ ਨਾਮ ਹੈਗਾ ਹੁਣ ਪਟਿਆਲਾ ਜ਼ੂ ਪਟਿਆਲਾ ਦੇ ਨਾਮ ਦੇ ਉੱਤੇ ਇਸ ਨੂੰ ਰੱਖ ਦਿੱਤਾ ਗਿਆ, ਕਿਉਂਕਿ ਲਗਾਤਾਰ ਲੋਕ ਜਿਹੜੇ ਨੇ ਉਰੇ ਪਹੁੰਚਦੇ ਨੇ, ਕਿਉਂਕਿ ਪਿਕਨਿਕ ਪੁਆਇੰਟ ਹੈਗਾ ਔਰ ਲੋਕ ਬਾਹਰੋਂ ਆਉਂਦੇ ਨੇ, ਚਾਹੇ ਪਟਿਆਲੇ ਦੇ ਹੋਣ ਬਾਹਰ ਦੇ ਹੋਣ, ਕਿਉਂਕਿ ਇੱਥੇ ਪਟਿਆਲੇ ਦੇ ਜਿਵੇਂ ਦੇਖਿਆ ਜਾਵੇ ਵਿਰਾਸਤ ਨੂੰ ਸ਼ੀਸ਼ ਮਹਿਲ ਹੁੰਦਾ, ਕਿਲ੍ਹਾ ਚੌਂਕ ਹੁੰਦਾ, ਸ਼੍ਰੀ ਕਾਲੀ ਮਾਤਾ ਮੰਦਿਰ ਹੈਗਾ, ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਪਟਿਆਲਾ ਹੈਗਾ। ਤਾਂ ਇਸ ਚੀਜ਼ ਨੂੰ ਦੇਖਦੇ ਹੋਏ ਵੱਖ-ਵੱਖ ਤਰ੍ਹਾਂ ਦੇ ਜਿਵੇਂ ਪੰਛੀ ਨੇ, ਪਹਿਲਾਂ ਥੋੜੀ ਘਾਟ ਜ਼ਰੂਰ ਸੀਗੀ, ਤਾਂ ਹੁਣ ਇਸ ਨੂੰ ਅਪਡੇਟ ਕਰਕੇ ਬਿਲਡਿੰਗ ਜਿਹੜੀ ਆ ਉਹ ਨਵੇਂ ਤਰੀਕੇ ਦੀ ਜਿਹੜੀ ਆ ਉਹ ਬਣਾਈ ਜਾ ਰਹੀ ਹੈ, ਔਰ ਲੋਕ ਵੀ ਜਿਹੜੇ ਨੇ ਉਰੇ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ, ਕਿਉਂਕਿ ਲਗਾਤਾਰ ਸ਼ਨੀ ਔਰ ਐਤਵਾਰ ਨੂੰ ਦੇਖਿਆ ਜਾਵੇ ਤਾਂ ਖਾਸਾ ਰਸ਼ ਹੁੰਦਾ ਹੈ, ਕਿਉਂਕਿ ਲਗਾਤਾਰ ਆਪਾਂ ਦੇਖਦੇ ਹੈਗੇ ਆ ਕਿ ਪਟਿਆਲੇ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਸਰਕਾਰ ਦੇ ਵੱਲੋਂ ਵੱਖ-ਵੱਖ ਉਪਰਾਲੇ ਜ਼ਰੂਰ ਕੀਤੇ ਜਾ ਰਹੇ ਹੈ, ਤਾਂ ਦੂਸਰੇ ਪਾਸੇ ਲੈਪਰਡ ਦੀ ਜਿਹੜੀ ਹੈ ਤਿਆਰੀ ਹੈ ਉਹ, ਕਿਉਂਕਿ ਤੇਂਦੂਆ ਜਿਹੜਾ ਹੈਗਾ ਉਸ ਨੂੰ ਲਿਆਉਣ ਦੇ ਲਈ ਹੈ ਜਿਹੜੀਆਂ ਤਿਆਰੀਆਂ ਉਹ ਵੀ ਮੁਕੰਮਲ ਜਿਹੜੀਆਂ ਉਹ ਕਰ ਲਿੱਤੀਆਂ ਗਈਆਂ। ਜ਼ਰੂਰ ਸਮਾਂ ਜ਼ਰੂਰ ਲੱਗ ਰਿਹਾ ਹੈਗਾ, ਪਰ ਕੇਸ ਜਿਹੜਾ ਹੈਗਾ ਉਹ ਵੀ ਬਣ ਕੇ ਤਿਆਰ ਕੀਤਾ ਗਿਆ। ਤੁਹਾਨੂੰ ਵੱਖ-ਵੱਖ ਤਸਵੀਰਾਂ ਜਿਹੜੀਆਂ ਹੈਗੀਆਂ ਅਸੀਂ ਅੰਦਰ ਦੀਆਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਜਿਸ ਤਰੀਕੇ ਦੇ ਨਾਲ ਇੱਥੇ ਲਿਖਿਆ ਹੈ ਛੋਟੇ ਪੰਛੀਆਂ ਦੇ ਪਿੰਜਰੇ, ਤਾਂ ਇਧਰਲੇ ਪਾਸੇ ਹਿਰਨ ਹੈ, ਤਾਂ ਇਧਰਲੇ ਪਾਸੇ ਮੌਂਕੀ ਪੁਆਇੰਟ ਬਣਾਇਆ ਹੋਇਆ, ਤਾਂ ਦੂਸਰੇ ਪਾਸੇ ਚਿੜੀਆਂ ਨੇ। ਤਾਂ ਵੱਖ-ਵੱਖ ਜਿਹੜਾ ਹੈਗਾ ਪੂਰਾ ਤੌਰ ਦੇ ਉੱਤੇ ਤਰੀਕੇ ਦੇ ਨਾਲ ਰੈਨੋਵੇਟ ਜਿਹੜਾ ਜ਼ਰੂਰ ਹੋ ਗਿਆ, ਲੋਕਾਂ ਦੇ ਲਈ ਇਹ ਆਉਣ ਦਾ ਇੱਕ ਖਿੱਚ ਦਾ ਕੇਂਦਰ ਵੀ ਜਿਹੜਾ ਹੈਗਾ ਉਹ ਬਣਦਾ ਜਾ ਰਿਹਾ। ਪਰ ਤੁਹਾਨੂੰ ਉੱਥੇ ਵੀ ਲੈ ਕੇ ਜਾਵਾਂਗੇ ਕਿ ਜਿਹੜਾ ਜਿੱਥੇ ਲੈਪਰਡ, ਕਿਉਂਕਿ ਬਹੁਤਾ ਲੋਕਾਂ ਨੂੰ ਜਿਹੜਾ ਹੈਗਾ ਬੇਸਬਰੀ ਦੇ ਨਾਲ ਇੰਤਜ਼ਾਰ ਹੈ ਕਿ ਲੈਪਰਡ ਕਦੋਂ ਆਊਗਾ, ਤੇਂਦੂਆ ਕਦੋਂ ਆਊਗਾ, ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਕਿ ਜਿਹੜਾ ਤੇਂਦੂਆ ਹੈਗਾ ਥੋੜੇ ਦਿਨ ਪਹਿਲਾਂ ਵੀ ਜਿਹੜਾ ਹੈਗਾ ਉਹ ਪਿੰਡਾਂ ਦੇ ਵਿੱਚ ਤੇਂਦੂਆ ਵੜ ਗਿਆ, ਕਿ ਲੋਕਾਂ ਨੂੰ ਬਹੁਤ ਹੁੰਦਾ ਕਿ ਤੇਂਦੂਆ ਕਿਸ ਤਰ੍ਹਾਂ ਦਾ ਹੋਊਗਾ, ਕਿਉਂਕਿ ਬੱਚਿਆਂ ਨੂੰ ਅਕਸਰ ਨਹੀਂ ਪਤਾ ਹੁੰਦਾ। ਤਾਂ ਹੁਣ ਜਿਹੜਾ ਹੈਗਾ ਉਹ ਬਹੁਤ ਹੀ ਜਲਦ ਜਿਹੜਾ ਹੈਗਾ ਉਹ ਲੈਪਰਡ ਇਸ ਪਟਿਆਲਾ ਦੇ ਵਿੱਚ ਜਿਹੜਾ ਹੈਗਾ ਉਹ ਲਿਆਂਦਾ ਜਾ ਰਿਹਾ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਜ਼ਰੂਰ ਇਹ ਪਿਛਲੇ ਸਾਲ ਲੱਖਾਂ ਰੁਪਏ ਦੀ ਲਾਗਤ ਦੇ ਨਾਲ ਕੇਸ ਤਿਆਰ ਕੀਤਾ ਗਿਆ ਸੀਗਾ, ਕਿਉਂਕਿ ਇੱਥੇ ਲੈਪੜ ਨੂੰ ਜਿਹੜੀ ਹੈ ਉਹ ਲਿਆਉਣ ਦੀ ਜਿਹੜੀ ਹੈ ਤਿਆਰੀ ਕੀਤੀ ਜਾ ਰਹੀ ਸੀ। ਸਰਕਾਰ ਦੇ ਵੱਲੋਂ ਜ਼ਰੂਰ ਮੁਕੰਮਲ ਜ਼ਰੂਰ ਕਰ ਲਿੱਤਾ ਗਿਆ। ਤਸਵੀਰਾਂ ਤੁਹਾਨੂੰ ਇੱਕ ਵਾਰ ਅੰਦਰ ਦੀਆਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਪੂਰੀ ਦੇਖ ਰੇਖ ਦੇ ਨਾਲ, ਪੂਰੀ ਮਜ਼ਬੂਤੀ ਦੇ ਨਾਲ ਹਰ ਇੱਕ ਚੀਜ਼ ਨੂੰ ਦੇਖਦੇ ਹੋਏ, ਕਿਉਂਕਿ ਜਦੋਂ ਲੈਪੜ ਲਿਆਉਣਾ ਹੁੰਦਾ ਤਾਂ ਜ਼ਰੂਰ ਪੰਜਾਬ ਸਰਕਾਰ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਲੱਖਾਂ ਰੁਪਏ ਲਗਾ ਕੇ ਇਹਨੂੰ ਤਿਆਰ ਕੀਤਾ ਗਿਆ, ਗ੍ਰਿਲਿੰਗ ਹੋਈ ਹੈਗੀ ਹੈ। ਤਾਂ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਜਿਵੇਂ ਪਾਣੀ ਛੱਡਿਆ ਹੋਇਆ, ਪਾਣੀ ਛੱਡਣ ਦੇ ਵਿੱਚ ਅਕਸਰ ਹੀ ਹੁੰਦਾ ਆਪਾਂ ਲੈਪੜ ਜਿਹੜਾ ਆਰਾਮ ਕਰਦਾ ਪਾਣੀ ਦੇ ਵਿੱਚ, ਤਾਂ ਉਸ ਤੋਂ ਬਾਅਦ ਬਾਹਰ ਨਿਕਲਦਾ। ਤਾਂ ਇਹ ਜ਼ਰੂਰ ਤਿਆਰ ਜ਼ਰੂਰ ਕਰ ਦਿੱਤਾ ਗਿਆ, ਪਰ ਕਿਉਂ ਕਾਰਨ ਹੈ ਲੇਟ ਕਿਉਂ ਹੋਇਆ, ਇਹ ਵੀ ਜਿਹੜੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਕਿਉਂਕਿ ਜਿਹੜੇ ਰੇਂਜ ਆਫੀਸਰ ਨੇ ਉਹਨਾਂ ਤੋਂ ਪੁੱਛਾਂਗੇ ਕਿ ਜ਼ਰੂਰ ਤਿਆਰ ਕਰ ਦਿੱਤਾ ਗਿਆ ਪਰ ਲੈਪੜ ਜਿਹੜਾ ਕਿਉਂ ਨਹੀਂ ਲਿਆਂਦਾ ਜਾ ਰਿਹਾ, ਕਿਉਂਕਿ ਪਟਿਆਲੇ ਦੇ ਲੋਕਾਂ ਨੂੰ ਜਿਹੜਾ ਹੈਗਾ ਉਹ ਬੇਸਬਰੀ ਦਾ ਇੰਤਜ਼ਾਰ ਹੈਗਾ। ਤਸਵੀਰਾਂ ਤੁਹਾਨੂੰ ਅੰਦਰ ਦੀਆਂ ਦਿਖਾ ਦਿੰਦੇ ਹਾਂ, ਕਿਉਂਕਿ ਇੱਥੇ ਅਕਸਰ ਦੇਖਦੇ ਹਾਂ ਆਪਾਂ ਜਦੋਂ ਲੈਪੜ ਆ ਜਾਂਦਾ ਤਾਂ ਆਮ ਜਿਹੜੇ ਲੋਕ ਨੇ ਉਹ ਅੰਦਰ ਨਹੀਂ ਆ ਸਕਦੇ, ਕਿਉਂਕਿ ਉਹਨਾਂ ਨੂੰ ਬਾਹਰਲੇ ਪਾਸੋਂ ਹੀ ਉਹਨਾਂ ਨੂੰ ਦੇਖਦੇ ਨੇ ਲੈਪੜ ਨੂੰ। ਔਰ ਜੇ ਅੰਦਰ ਦੀ ਤਸਵੀਰ ਹੈ, ਕਿਉਂਕਿ ਲੈਪੜ ਨੂੰ ਜਦੋਂ ਲਿਆਉਣ ਤੋਂ ਬਾਅਦ ਜਦੋਂ ਖਾਣਾ ਦਿੱਤਾ ਜਾਂਦਾ ਤਾਂ ਇਹ ਵੱਖ-ਵੱਖ ਤਰ੍ਹਾਂ ਦੇ ਜਿਹੜੇ ਨੇ ਉਹ ਗੇਜ ਬਣਾਏ ਹੋਏ ਨੇ। ਕੇਜ ਦੇ ਨਾਲ ਕੀ ਹੁੰਦਾ ਹੈ ਕਿ ਵੱਖ-ਵੱਖ ਖਾਨੇ ਨੇ, ਖਾਨੇ ਤੁਹਾਨੂੰ ਇੱਕ ਵਾਰੀ ਵਿਸਥਾਰ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਲੈਪੜ ਨੂੰ ਲਿਆਤਾ ਜਾਂਦਾ, ਲਿਆਉਣ ਤੋਂ ਬਾਅਦ ਇਸ ਜਿਵੇਂ ਕੇਜ ਦੇ ਵਿੱਚ ਹੁੰਦਾ ਤਾਂ ਇਸ ਤਰ੍ਹਾਂ ਇਹ ਪੂਰਾ ਸ਼ਿਕੰਜੇ ਦਾ ਸ਼ਿਕੰਜਾ ਬਾਹਰ ਆ ਜਾਂਦਾ। ਬਾਹਰ ਆਉਣ ਤੋਂ ਬਾਅਦ ਜਦੋਂ ਜਾਂਦਾ ਤਾਂ ਇੱਧਰਲੇ ਪਾਸੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਜਦੋਂ ਲੈਪੜ ਇੱਥੇ ਆਊਗਾ ਤਾਂ ਇਹ ਜਿਹੜਾ ਪਿੱਛੇ ਤੁਸੀਂ ਦੇਖ ਸਕਦੇ ਹੋ ਇੱਕ ਬਲੈਕ ਕਲਰ ਦਾ ਜਿਹੜਾ ਹੈਗਾ ਬਲੈਕ ਬੋਰਡ ਵਾਂਗੂ ਲੱਗ ਰਿਹਾ, ਤਾਂ ਇਸ ਚੈਨ ਦੇ ਨਾਲ ਇਹ ਚੱਕਿਆ ਜਾਂਦਾ, ਇਹ ਖੁੱਲ੍ਹ ਜਾਂਦਾ ਹੈਗਾ, ਤਾਂ ਲੈਪੜ ਬਾਹਰਲੇ ਪਾਸੇ ਜਿਵੇਂ ਪਹਿਲਾਂ ਤਸਵੀਰਾਂ ਦਿਖਾਈਆਂ ਬਾਹਰ ਚਲੇ ਜਾਂਦਾ। ਤਾਂ ਜਦੋਂ ਇਸ ਨੂੰ ਖਾਣਾ ਵਗੈਰਾ ਦੇਣ ਦੀ ਕੀਤੀ ਜਾਂਦੀ ਹੈ ਤਾਂ ਇਹ ਜਿਹੜਾ ਹੈਗਾ ਇਸ ਗ੍ਰਿਲ ਨੂੰ ਜਿਹੜਾ ਚੱਕ ਕੇ ਤਾਂ ਇਹਦੇ ਅੰਦਰੋਂ ਖਾਣਾ ਦਿੱਤਾ ਜਾਂਦਾ ਔਰ ਲੈਪੜ ਜਿਹੜਾ ਉਹ ਆ ਕੇ ਆਪਣਾ ਖਾਣਾ ਖਾ ਕੇ ਵਾਪਸ ਚਲੇ ਜਾਂਦਾ। ਔਰ ਦੂਸਰਾ ਇਹ ਵੀ ਦੱਸ ਦਈਏ ਕਿ ਇਹ ਨਾਲ ਵਾਲਾ ਖਾਨਾ ਕਿਸ ਗੱਲ ਦਾ, ਇਹ ਨਾਲ ਵਾਲਾ ਖਾਨਾ ਜਿਹੜਾ ਹੈਗਾ ਜਦੋਂ ਲੈਪੜ ਨੇ ਤੋਂ ਖਾਣਾ ਖਾਇਆ ਜਾਂ ਇਹਨਾਂ ਨੇ ਕੋਈ ਸਫਾਈ ਕਰਨੀ ਹੈ ਤਾਂ ਇਸ ਖਾਨੇ ਦੇ ਵਿੱਚ ਪਰਲੇ ਪਾਸੋਂ ਲਿਆ ਕੇ ਇੱਧਰ ਲਿਆ ਸਕਦੇ ਨੇ। ਅਗਰ ਕੋਈ ਬਿਮਾਰ ਵਗੈਰਾ ਹੁੰਦਾ ਲੈਪੜ ਤਾਂ ਉਹਨੂੰ ਇਸ ਜਗ੍ਹਾ ਦੇ ਉੱਤੇ ਸ਼ਿਫਟ ਕਰ ਦਿੱਤਾ ਜਾਂਦਾ। ਤਾਂ ਵੱਖ-ਵੱਖ ਜ਼ਰੂਰ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਹੈ ਤਿਆਰੀ ਮੁਕੰਮਲ ਜ਼ਰੂਰ ਕੀਤੀ ਗਈ ਹੈਗੀ ਹੈ। ਪਟਿਆਲਾ ਡੀਅਰ ਪਾਰਕ ਦੇ ਵਿੱਚ ਲੈਪੜ ਨੂੰ ਲਿਆਉਣ ਦੀ ਤਿਆਰੀ ਜ਼ਰੂਰ ਹੈ। ਦੇਖੋ ਤੁਸੀਂ, ਪੱਖਿਆਂ ਦਾ ਪ੍ਰਬੰਧ ਹੋਵੇ, ਪਾਣੀ ਦਾ ਪ੍ਰਬੰਧ ਹੋਵੇ, ਤਾਂ ਹਰ ਇੱਕ ਚੀਜ਼ ਦਾ ਸਟਾਫ ਹੋਵੇ, ਉਹ ਉਰੇ ਜ਼ਰੂਰ ਤਿਆਰ ਬਰ ਤਿਆਰ ਹੈਗਾ ਕਿ ਲੈਪੜ ਕਦੋਂ ਵੀ ਆ ਸਕਦਾ ਹੈਗਾ। ਪਰ ਕਾਰਨ ਕਿਉਂ ਹੈ? ਕਿਉਂਕਿ ਤਕਰੀਬਨ ਸਾਲ ਤੋਂ ਜ਼ਿਆਦਾ ਦਾ ਸਮਾਂ ਜ਼ਰੂਰ ਹੋ ਗਿਆ, ਲੱਖਾਂ ਰੁਪਏ ਲਾ ਕੇ ਬਿਲਡਿੰਗ ਜ਼ਰੂਰ ਤਿਆਰ ਹੈ, ਪਰ ਕਾਰਨ ਕੀ ਹੈ, ਕਿਉਂ ਹੈ, ਕਿਉਂ ਇਹਦੀ ਜਿਹੜੀ ਦੇਰੀ ਹੋ ਰਹੀ ਹੈਗੀ ਹੈ? ਕਿਉਂਕਿ ਲੋਕਾਂ ਨੂੰ ਬੇਸਬਰੀ ਦਾ ਜਿਹੜਾ ਇੰਤਜ਼ਾਰ ਹੈਗਾ ਉਹ ਕਿਉਂ ਲੋਕਾਂ ਲੋਕੀ ਵੀ ਇਹ ਜਾਣਨਾ ਚਾਹੁੰਦੇ ਹੈਗੇ ਨੇ। ਪਰ ਇੱਧਰਲੇ ਪਾਸੇ ਨਾਲ ਇੱਕ ਕੇਸ ਹੋਰ ਤਿਆਰ ਕੀਤਾ ਗਿਆ, ਇਹ ਵੀ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਰੈਸਕਿਊ ਕੀਤੇ ਜਾਂਦੇ ਆ, ਜਿਵੇਂ ਹੁਣ ਆਪਾਂ ਅਕਸਰ ਦੇਖਿਆ ਸੀਗਾ ਕਿ ਕਈ ਪਿੰਡਾਂ ਦੇ ਵਿੱਚ ਲੈਪੜ ਆ ਗਿਆ ਸੀਗਾ, ਤਾਂ ਉਸ ਤੋਂ ਬਾਅਦ ਜਦੋਂ ਉਹ ਲੈਪੜ ਹੁੰਦਾ ਜਿਹਨੂੰ ਰੈਸਕਿਊ ਕੀਤਾ ਜਾਂਦਾ ਤਾਂ ਉਹਨੂੰ ਇਸ ਕੇਸ ਦੇ ਵਿੱਚ ਜਿਹੜਾ ਹੈਗਾ ਉਹ ਰੱਖਿਆ ਜਾਂਦਾ ਹੈ, ਕਿਉਂਕਿ ਲਗਾਤਾਰ ਆਪਾਂ ਦੇਖ ਸਕਦੇ ਹਾਂ ਤਸਵੀਰਾਂ ਦੇ ਵਿੱਚ ਇਹ ਚਾਰੇ ਪਾਸੇ ਬੰਦ ਹੁੰਦਾ, ਕਿਉਂਕਿ ਜਿਹੜਾ ਇਹ ਬਾਹਰ ਦਾ ਹੁੰਦਾ, ਜਿਵੇਂ ਕਿ ਜਨਵਰੀ ਲਗਾਤਾਰ ਆਪਾਂ ਦੇਖਦੇ ਹਾਂ ਕਿ ਜਿਹੜਾ ਇੱਕ ਤਾਂ ਹੁੰਦਾ ਪਾਲਤੂ, ਜਿਵੇਂ ਬੱਚਿਆਂ ਵਾਂਗੂ ਉਰੇ ਪਾਲਿਆ ਜਾਵੇ, ਜਾਣੀ ਕਿ ਇੱਥੇ ਮਾਹੌਲ ਦੇ ਵਿੱਚ ਰਿਹਾ ਹੋਵੇ, ਉਹ ਹੋਰ ਹੈ, ਔਰ ਜਿਹੜਾ ਬਾਹਰੋਂ ਹੁੰਦਾ, ਜਿਵੇਂ ਪਿੰਡਾਂ ਦੇ ਵਿੱਚ ਜਾਂਦਾ ਜਾਂ ਬਾਹਰ ਦੁਨੀਆ ਦੇ ਵਿੱਚ ਰਹਿੰਦਾ, ਤਾਂ ਉਹ ਥੋੜਾ ਸ਼ੈਤਾਨੀ ਭਰਿਆ ਹੁੰਦਾ। ਤਾਂ ਇਸ ਤਰੀਕੇ ਦੇ ਨਾਲ ਚਾਰੋਂ ਪਾਸੇ ਉਹਨੂੰ ਬੰਦ ਹੁੰਦਾ, ਕਿਉਂਕਿ ਉਹਦਾ ਮੈਡੀਕਲ ਹੁੰਦਾ, ਉਹ ਹੋਣ ਤੋਂ ਬਾਅਦ ਕਿੱਥੇ ਭੇਜਿਆ ਜਾਵੇ, ਉਹਨੂੰ ਸ਼ਿਫਟ ਕੀਤਾ ਜਾਵੇ। ਪਰ ਲਗਾਤਾਰ ਤਸਵੀਰਾਂ ਜਿਹੜੀਆਂ ਹਲੇ ਫਿਲਹਾਲ ਤੁਹਾਨੂੰ ਅਸੀਂ ਪਟਿਆਲਾ ਡੀਅਰ ਪਾਰਕ ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਬਹੁਤ ਹੀ ਬਰੀਕੀ ਦੇ ਨਾਲ ਜਿਹੜਾ ਹੈਗਾ ਲੋਕਾਂ ਨੂੰ ਨਵੀਂ ਸੁਗਾਤ ਮਿਲਣ ਜਾ ਰਹੀ ਹੈ। ਲੈਪਰਡ ਜ਼ਰੂਰ ਹੁਣ ਕਿੰਨੇ ਟਾਈਮ ਚ ਆਉਂਦਾ ਹੈਗਾ, ਇਹਦਾ ਰੇਂਜ ਆਫੀਸਰ ਜੇ ਦੱਸਾਂਗੇ। ਬਾਕੀ ਜਿਹੜੀ ਹੈਗੀ ਆਪਾਂ ਰੇਂਜ ਆਫੀਸਰ ਤੋਂ ਹੀ ਜਾਣਾਂਗੇ ਕਿ ਕਦ ਤੱਕ ਜਿਹੜਾ ਹੈਗਾ ਉਹ ਪਟਿਆਲਾ ਦੇ ਵਿੱਚ ਲੈਪਰਡ ਜਿਹੜਾ ਹੈ ਆਊਗਾ। ਹਾਂ, ਤਾਂ ਜਿਸ ਤਰ੍ਹਾਂ ਤੁਹਾਨੂੰ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ, ਜਿੰਨੇ ਵੀ ਪੰਛੀ ਦਿਖਾਏ ਤੁਹਾਨੂੰ ਪਹਿਲਾਂ ਕਿ ਹੋਰ ਹੀਰਨ ਦਿਖਾਏ, ਵੱਖ-ਵੱਖ ਹੈ। ਜ਼ਰੂਰ ਲੈਪਰਡ ਦੇ ਜਿਹੜੀਆਂ ਤੇਂਦੂਏ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਮੁਕੰਮਲ ਜ਼ਰੂਰ ਕਰ ਲਿੱਤਾ ਗਈਆਂ ਸੀਗੀਆਂ, ਕੇਸ ਬਣਾ ਕੇ ਜ਼ਰੂਰ ਤਿਆਰ ਕਰ ਲਿੱਤਾ ਗਿਆ ਸੀਗਾ, ਪਰ ਜ਼ਰੂਰ ਸਮਾਂ ਲੱਗ ਰਿਹਾ। ਲੋਕ ਵੀ ਦੇਖੋ ਉਰੇ ਪਹੁੰਚਦੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਜੀਵ ਹੈ ਜੀ।
ਰਾਜੀਵ ਜੀ, ਕਿਵੇਂ ਦੇਖਦੇ ਹੋ ਲਗਾਤਾਰ ਜਿਵੇਂ ਪਟਿਆਲੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਲੈਪਰਡ ਦੀ ਜਿਹੜੀ ਹੈ ਜ਼ਰੂਰ ਇਹ ਕੇਸ ਬਣਾ ਕੇ ਤਿਆਰ ਕਰ ਦਿੱਤਾ ਗਿਆ ਹੈਗਾ, ਪਰ ਹਲੇ ਜ਼ਰੂਰ ਸਮਾਂ ਲੱਗ ਰਿਹਾ, ਤੁਸੀਂ ਵੀ ਪਹੁੰਚੇ ਹੋ ਜੀ?
ਜੀ ਜੀ ਇਹ ਲੈਪੜ ਦਾ ਜਿਵੇਂ ਕਿ ਦੱਸਿਆ ਜਾ ਰਿਹਾ ਕਿ ਸਾਲ ਕੁ ਹੋ ਗਿਆ ਇਹਨੂੰ ਤਿਆਰ ਹੋਏ ਨੂੰ, ਉਹੀ ਦੇਖਣ ਆਏ ਸੀਗੇ ਵੀ ਕਿੱਦਾਂ ਕੁ ਤਿਆਰ ਮਤਲਬ ਤਿਆਰੀਆਂ ਹੋ ਰਹੀਆਂ ਨੇ ਇਹਦੇ ਲੈਪੜ ਦੇ ਆਉਣ ਦੀਆਂ, ਤੇ ਮਤਲਬ ਕਿ ਕਹਿ ਰਹੇ ਨੇ ਹੁਣ ਕਿ ਜਲਦੀ ਲਿਆਇਆ ਜਾਏਗਾ। ਤੇ ਬੜੀ ਅੱਛੀ ਗੱਲ ਹੈ ਜੀ, ਅਗਰ ਪਟਿਆਲੇ 'ਚ ਲੈਪੜ ਵਰਗੇ ਜਾਨਵਰ ਉਰੇ ਅਗਰ ਜ਼ੂ 'ਚ ਆਉਂਦਾ ਤਾਂ ਡੀਅਰ ਪਾਰਕ ਦੇ ਵਿੱਚ ਤਾਂ ਬੜੀ ਅੱਛੀ ਖੁਸ਼ੀ ਦੀ ਗੱਲ ਹੈ ਜੀ। ਜਿਹਨੂੰ ਦੇਖਣ ਲਈ ਅਸੀਂ ਮਤਲਬ ਛੱਤਬੀੜ ਤੱਕ ਜਾਂਦੇ ਸੀਗੇ, ਉਹ ਆਪਦੇ ਸ਼ਹਿਰ 'ਚ ਆ ਜਾਊਗਾ ਤਾਂ ਇਹ ਮਤਲਬ ਨੈਚੁਰਲੀ ਹੈ ਕਿ ਮਤਲਬ ਕਰੇਜ਼ ਜਿਹੜਾ ਹੈਗਾ ਲੋਕਾਂ ਨੂੰ ਰਹੇਗਾ। ਨਾਰਮਲ ਤੌਰ ਤੇ ਆਮ ਤੌਰ ਤੇ ਲੋਕ ਜਿਹੜੇ ਨੇ ਬੱਚੇ ਹੈ ਮਤਲਬ ਲਿਆ ਕੇ ਔਰ ਇੱਕ ਆਪਣਾ ਵਧੀਆ ਟਾਈਮ ਪਾਸ ਹੈ।
ਪਰ ਆਪਾਂ ਅਕਸਰ ਦੇਖਦੇ ਸੀ ਜਿਵੇਂ ਹੁਣ ਪਿਛਲੇ ਦਿਨਾਂ ਦੇ ਵਿੱਚ ਤੇਂਦੂਆ ਲਗਾਤਾਰ ਪਿੰਡਾਂ 'ਚ ਦੇਖਦੇ ਸੀ, ਚਾਹੇ ਡਕਾਲਾ ਹੋਵੇ, ਫਤਿਹਗੜ੍ਹ ਸਾਹਿਬ ਹੋਵੇ, ਵੱਖ ਵੱਖ, ਤਾਂ ਲੱਗਦਾ ਇੱਕ ਪਾਸੇ ਜਿਹੜਾ ਕਿ ਜਿਵੇਂ ਛੋਟੇ ਬੱਚੇ ਆ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਇਸ ਚੀਜ਼ ਦਾ ਵੀ ਜਿਹੜਾ ਨੌਲੇਜ ਮਿਲੂਗੀ।
ਜੀ ਜੀ ਬਿਲਕੁਲ, ਜਿਵੇਂ ਬੱਚੇ ਕਹਿੰਦੇ ਸੀਗੇ ਕਿ ਜੀ ਖਬਰ ਮਿਲੀ ਹੈ ਕਿ ਹਾਂ ਤੇਂਦੂਆ ਜਿਹੜਾ ਹੈ ਕਿ ਸ਼ਹਿਰ 'ਚ ਘੁੰਮ ਰਿਹਾ, ਉਹਨੂੰ ਇੱਕ ਟੀਵੀ ਤੇ ਦੇਖਣਾ ਔਰ ਉਹਨੂੰ ਲਾਈਵ ਆਪਣੇ ਸਾਹਮਣੇ ਦੇਖਣਾ ਇੱਕ ਬੜਾ ਵੱਡਾ ਕਰੇਜ਼ ਹੈ ਜੀ, ਜਿਹੜਾ ਕਿ ਮਤਲਬ ਬੱਚਿਆਂ ਨੂੰ ਵੀ ਖੁਦ ਸਾਡੇ ਵਰਗਿਆਂ ਨੂੰ ਵੀ ਰਹਿੰਦਾ ਕਿ ਕਿੱਦਾਂ ਦਿਖਦਾ ਤੇ ਮਤਲਬ ਕੀ ਉਹਦੀ ਆਵਾਜ਼ ਖੁੰਖਾਰ ਉਹ ਕਿੱਡਾ ਕੁ ਹੈ ਤੇ ਕੀ ਉਹਦੀ ਮਤਲਬ ਕੀ ਦੇਖਣੀ ਉਹਦਾ ਕੀ ਡੀਲ ਡਾਲ, ਤਾਂ ਨੈਚੁਰਲੀ ਜੀ ਕਿ ਕਰੇਜ਼ ਤਾਂ ਰਹਿੰਦਾ ਹੀ ਹੈ ਜਾਨਵਰ ਦਾ।
ਕੀ ਲੱਗਦਾ ਕਿ ਸਰਕਾਰ ਨੂੰ ਮੰਗ, ਜਿਵੇਂ ਲਗਾਤਾਰ ਆਪਾਂ ਦੇਖੀਏ ਕਿ ਪਹਿਲਾਂ ਇੱਕ ਜੂ ਦੇ ਨਾਂ, ਜਿਵੇਂ ਹੁਣ ਜੂ ਹੋ ਗਿਆ ਕਿ ਡੀਅਰ ਪਾਰਕ ਹੁੰਦਾ ਸੀ ਪਹਿਲਾਂ, ਕਿ ਹੁਣ ਜੂ ਦੇ ਨਾਮ ਤੇ ਲੋਕ ਜਾਂਦੇ ਆ, ਲੋਕ ਦੇਖਣ ਦੂਰ ਦੂਰ ਜੀ। ਪੰਜਾਬ ਸਰਕਾਰ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ?
ਪੰਜਾਬ ਸਰਕਾਰ ਨੂੰ ਇਹੀ ਮੰਗ ਹੈ ਜੀ ਕਿ ਮਤਲਬ ਕਿ ਜਿੱਦਾਂ ਉਹਨਾਂ ਨੇ ਹੁਣ ਲੈਪੜ ਲਈ ਮਤਲਬ ਕਿ ਆਪਣੇ ਵੱਲੋਂ ਕੀਤੇ ਨੇ ਜ਼ੋਰ ਲਗਾਇਆ, ਤੇ ਹੁਣ ਅੱਛੇ ਜਾਨਵਰ ਵਧੀਆ ਲਿਆਏ ਜਾਣ ਉਰੇ, ਤਾਂ ਕਿ ਮਤਲਬ ਕਿ ਲੋਕਾਂ ਦਾ ਕਰੇਜ਼ ਜਿਹੜਾ ਉਹ ਬਰਕਰਾਰ ਰਹੇ ਤੇ ਆਉਣ ਵਾਲੇ ਟਾਈਮ 'ਚ ਵੱਧ ਤੋਂ ਵੱਧ ਲੋਕ ਉਰੇ ਆਉਣ। ਤੇ ਵੈਸੇ ਵੀ ਬੜੀ ਅੱਛੀ ਮਤਲਬ ਸਰਕਾਰ ਦਾ ਬੜਾ ਅੱਛਾ ਉਪਰਾਲਾ ਹੈ ਕਿ ਉਰੇ ਲੈਪੜ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤਾਂ ਬਿਲਕੁਲ ਜਿਹੜਾ ਹੈਗਾ ਲੋਕ ਵੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਆ। ਤਸਵੀਰਾਂ ਤੁਹਾਨੂੰ ਫੇਰ ਇੱਕ ਵਾਰ ਦਿਖਾਉਣ ਦੀ ਕੋਸ਼ਿਸ਼। ਤਾਂ ਸਾਡੇ ਨਾਲ ਵਣ ਰੇਂਜ ਅਫਸਰ ਚਰਨਜੀਤ ਸਿੰਘ ਸੋਢੀ ਸਾਡੇ ਨਾਲ ਨੇ, ਇਹਨਾਂ ਤੋਂ ਜਾਣਦੇ ਆ ਕਿ ਕਦੋਂ ਜਿਹੜਾ ਹੈਗਾ ਤੇਂਦੂਆ ਜਾਣੀ ਕਿ ਲੈਪਰਡ ਜਿਹੜਾ ਹੈਗਾ ਕਦੋਂ ਉਹ ਜੂ ਦੇ ਵਿੱਚ ਪਹੁੰਚੂਗਾ। ਸਰ, ਸਵਾਗਤ ਹੈ ਪਹਿਲਾਂ ਤਾਂ।
Thank you sir.
Sir, ਕਿਸ ਤਰ੍ਹਾਂ ਦੇਖਦੇ ਹਾਂ ਕਿ ਪਟਿਆਲਾ ਦੇ ਲੋਕਾਂ ਨੂੰ ਬੜਾ ਬੇਸਬਰੀ ਦੇ ਨਾਲ ਇੰਤਜ਼ਾਰ ਹੈ, ਜੋ ਸਟਰਕਚਰ ਤਿਆਰ ਕਰ ਦਿੱਤਾ ਗਿਆ ਹੈਗਾ, ਕੀ ਕਾਰਨ ਹੈ ਕਿਉਂ ਲੈਪਰਡ ਜਿਹੜਾ ਪਟਿਆਲੇ ਦੇ ਵਿੱਚ ਦੇਰੀ ਹੋ ਰਹੀ ਹੈ?
ਲੈਪੜ ਦਾ ਪਹਿਲਾਂ ਸਰ ਸਟਰਕਚਰ ਤਿਆਰ ਕਰਨਾ ਪੈਂਦਾ। ਸਟਰਕਚਰ ਤਿਆਰ ਕਰਕੇ ਪਿਛਲੇ ਸਾਲ ਤਿਆਰ ਹੋਇਆ, ਮਾਰਚ ਦੇ ਵਿੱਚ ਫਾਈਨਲ ਹੋਇਆ ਇਹ। ਉਸ ਤੋਂ ਬਾਅਦ ਇਹ ਪ੍ਰਪੋਜ਼ਲ ਬਣਾ ਕੇ ਸੈਂਟਰ ਸੀ ਜ਼ੈਡ ਨੂੰ ਭੇਜੀ ਜਾਂਦੀ ਹੈ। ਸੀ ਜ਼ੈਡ ਦੀ ਮਨਜ਼ੂਰੀ ਤੋਂ ਬਾਅਦ ਹੀ ਲੈਪੜ ਆ ਸਕਦਾ ਇੱਥੇ ਜੀ। ਉਹ ਭੇਜ ਚੁੱਕੇ, ਜਦੋਂ ਉਹਨਾਂ ਦੀ ਮਨਜ਼ੂਰੀ ਆ ਗਈ ਤੇ ਉਸ ਤੋਂ ਬਾਅਦ ਲੈਪੜ ਆ ਜਾਏਗਾ ਜੀ।
ਸਰ, ਕਿੰਨਾ ਕੁ ਸਮਾਂ ਯਾਨੀ ਕਿ ਹੋਰ ਪਟਿਆਲੇ ਦੇ ਲੋਕਾਂ ਨੂੰ ਇੰਤਜ਼ਾਰ ਕਰਨਾ ਪਊਗਾ?
ਹੁਣ ਲਗਭਗ ਮਹੀਨਾ ਕੁ ਮਹੀਨਾ ਕਿਉਂਕਿ ਲੈਪੜ ਵੀ ਕਿਤੋਂ ਲੈ ਕੇ ਆਉਣਾ, ਸ਼ਿਫਟ ਕਰਨਾ ਉਹਨੂੰ, ਕਿਸੇ ਜ਼ੂ ਤੋਂ ਕਰਦੇ, ਕਿੱਥੋਂ ਕਰਦੇ, ਜਿੱਥੋਂ ਹਦਾਇਤਾਂ ਦੇਣਗੇ ਉੱਥੋਂ ਆਏਗਾ ਇਹ।
ਸਰ, ਆਪਣੇ ਵੱਲੋਂ ਕਿੱਦਾਂ ਦੀਆਂ ਜਿਹੜੀਆਂ ਤਿਆਰੀਆਂ ਨੇ ਹੁਣ ਤੱਕ ਮੁਕੰਮਲ ਕਰ ਲਿੱਤੀਆਂ ਗਈਆਂ?
ਸਾਡੇ ਵੱਲੋਂ ਪਿੰਜਰਾ ਤਿਆਰ ਕਰਕੇ ਉਹਦੇ ਘਰ ਹਾਊਸ ਬਣਾ ਦਿੱਤੇ ਗਏ ਹਨ ਤੇ ਬਾਕੀ ਤਿਆਰੀ ਸਾਡੇ ਵੱਲ ਤਾਂ ਪੂਰੀ ਹੈ ਜੀ। ਹਾਊਸ ਉਹਦੇ ਤਿਆਰ ਹੋ ਚੁੱਕੇ ਨੇ, ਇਨਕਲੋਜ਼ਰ ਤਿਆਰ ਹੋ ਚੁੱਕਿਆ, ਜਦੋਂ ਵੀ ਆਉਂਦਾ ਉਹਦੇ ਸਾਂਭ ਲਾਂਗੇ ਅਸੀਂ।
ਬਾਕੀ ਸਰ, ਹੋਰ ਜਿਹੜੇ ਕਿੰਨੇ ਕੁ ਹੋਰ ਜਿਹੜੇ ਪੰਛੀ ਨੇ ਜਾਂ ਕੋਈ ਹੋਰ ਜਾਨਵਰ ਨੇ, ਕੋਈ ਹੋਰ ਵੀ ਨੇ ਇਹਨਾਂ ਦੇ ਵਿੱਚ ਤੁਹਾਡੇ ਪ੍ਰਪੋਜ਼ਲ ਦੇ ਵਿੱਚ?
ਹਾਂਜੀ, ਘੜਿਆਲ ਆਉਣਾ ਸਰ, ਉਹਦੇ ਵੀ ਸੀ ਜ਼ੈਡ ਨੂੰ ਭੇਜੀ ਵੀ, ਜਦੋਂ ਆ ਗਈ ਉਹਦੀ ਨਾਲ ਇਕੱਠੀ ਆਉਣਗੇ ਦੋਵੇਂ ਚੀਜ਼ਾਂ, ਘੜਿਆਲ ਤੇ ਲੈਪੜ, ਦੋਵਾਂ ਦੇ ਪਿੰਜਰੇ ਤਿਆਰ ਆਲਰੇਡੀ ਤਿਆਰ ਹੋ ਚੁੱਕੇ ਹਨ।
ਇਨਫਰਾਸਟ੍ਰਕਚਰ ਦੀ ਗੱਲ ਕੀਤੀ ਜਾਏ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਸਾਰਾ ਸਾਫ਼ ਸਫਾਈ ਦਾ ਜਿਹੜਾ ਹੈਗਾ ਪੂਰਾ ਧਿਆਨ ਰੱਖਿਆ ਜਾ ਰਿਹਾ ਹੈਗਾ ਕਿ ਸਟਾਫ ਦੇ ਵੱਲੋਂ ਵੀ ਦੇਖਿਆ ਜਾਵੇ। ਲੋਕਾਂ ਨੂੰ ਕੀ ਸਰ ਮੈਸੇਜ ਦੇਣਾ ਚਾਹੁੰਦੇ ਹੋ?
ਵੀ ਆਓ, ਘੁੰਮੋ, ਦੇਖੋ, ਜੇ ਕੋਈ ਕਮੀ ਲੱਗਦੀ ਸਾਨੂੰ ਦੱਸੋ, ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਪਰ ਇੱਕ ਸਰ, ਕੰਟੀਨ ਨੂੰ ਲੈ ਕੇ ਬਹੁਤ ਤਰ੍ਹਾਂ ਦੇ ਲੋਕਾਂ ਨੇ ਸਵਾਲ ਨੇ।
ਕੰਟੀਨ ਇਸ ਸਾਲ ਦੀ ਪ੍ਰਪੋਜ਼ਲ ਵਿੱਚ ਹੈ, ਜਿਵੇਂ ਐਸਟੀਮੇਟ ਪਾਸ ਹੁੰਦਾ ਉਹ ਨਵੀਂ ਬਣ ਜਾਣੀ ਸਰ। ਪੁਰਾਣੀ ਟੁੱਟੀ ਹੋਈ ਸੀਗੀ, ਉੱਥੇ ਬਾਂਦਰ ਵੀ ਕੁਝ ਨੁਕਸਾਨ ਕਰਦੇ ਲੋਕਾਂ ਦਾ। ਇਸ ਸਾਲ ਨਵੀਂ ਦੀ ਪ੍ਰਪੋਜ਼ਲ ਹੈ, ਜਦੋਂ ਵੀ ਪਾਸ ਹੁੰਦੀ ਇਸ ਸਾਲ ਤਿਆਰ ਕਰਵਾ ਦਾਂਗੇ ਅਸੀਂ।
ਮਤਲਬ ਮਹੀਨੇ ਦੇ ਵਿੱਚ ਵਿੱਚ ਯਾਨੀ ਕਿ ਹੈ ਆਸ ਕਿ ਲੋਕਾਂ ਨੂੰ ਨਵੀਂ ਸੁਗਾਤ ਜਿਹੜੀ ਹੈ?
ਹਾਂ, ਕੰਟੀਨ ਦਾ ਐਸਟੀਮੇਟ ਤਿਆਰ ਭੇਜਿਆ ਹੋਇਆ ਜੇ, ਉੱਪਰ ਐਸਟੀਮੇਟ ਬਣਾ ਕੇ ਜਦੋਂ ਵੀ ਉੱਤੇ ਮਨਜ਼ੂਰੀ ਆਉਂਦੀ ਉਸ ਤੋਂ ਬਾਅਦ ਕਰਵਾ ਦਾਂਗੇ ਸਰ।
ਤੇ ਜਿਸ ਤਰ੍ਹਾਂ ਲੈਪੜ ਫਿਰ ਇੱਕ ਆਊਗਾ ਸਰ ਇਹ?
ਨਹੀਂ, ਜੋੜਾ ਹੈਗਾ ਜੀ, ਜੋੜੇ ਦੋ ਜੋੜੇ ਦੀ ਇੱਥੇ ਹੈ, ਜੋੜੇ ਦੀ ਪ੍ਰਪੋਜ਼ਲ ਹੈ।
ਬਹੁਤ ਬਹੁਤ ਧੰਨਵਾਦ ਜੀ। ਤਾਂ ਬਿਲਕੁਲ ਇਹ ਸਨ ਸਾਡੇ ਨਾਲ ਸੋਢੀ ਸਾਹਿਬ, ਜਿਨ੍ਹਾਂ ਦੇ ਵੱਲੋਂ ਰੇਂਜ ਆਫੀਸਰ ਦੇ ਵੱਲੋਂ ਦੱਸਿਆ ਗਿਆ ਕਿ ਮਹੀਨੇ ਦੇ ਵਿੱਚ ਵਿੱਚ ਜਿਹੜਾ ਹੈਗਾ।